ਬਾਬਾ ਜੀ, ਕੀ ਨਾਮ ਤੁਹਾਡਾ?
ਜਸਪਾਲ ਸਿੰਘ ਜੀ।
ਕਿੱਥੇ ਰਹਿਣ ਵਾਲੇ ਹੋ?
ਪਿੰਡ ਮੋਹਲੇ ਕੇ ਦੁਕਾਨ ਮਾਲ।
ਤੇ ਕੀ ਗੱਲ ਹੋਈ ਤੁਹਾਡੀ ਦੁਕਾਨ ਦੇ ਸਾਹਮਣੇ?
ਗੱਲ ਇਹ ਹੋਈ ਵੀ ਸਾਈਕਲ ਤੇ ਆਉਂਦਾ ਸੀ ਬੰਦਾ, ਅਸੀਂ ਤਾਂ ਬੈਠੇ ਹਾਂ ਲਾਗੇ ਧੁੱਪੇ ਸਾਈਕਲ ਤੇ ਆਇਆ ਉਦੋਂ ਤੇਜ਼, ਕੋਈ ਯਕਦਮ ਉਹਨੇ ਮੋੜਤੀ ਆ, ਮੋੜਤਾ ਸਾਈਕਲ ਤੇ ਗੱਡੀ ਮਗਰੋਂ ਤੇਜ਼ ਆਉਂਦੀ ਸੀ ਤੇ ਉਹਨੇ ਚੁੱਕ ਕੇ ਢਾਹ ਤਾ, ਐਕਸੀਡੈਂਟ ਹੋ ਗਿਆ।
ਹੂੰ। ਤੇ ਕਿੰਨੇ ਵਜੇ ਦਾ ਵਾਕਿਆ ਸੀ ਇਹ? ਗਿਆਰਾਂ ਵਜੇ
ਟਾਈਮ ਅਸੀਂ 11 ਦਾ ਲਾ ਲਓ, 11 11 11।
ਤੇ ਕੋਈ ਪਛਾਣ ਹੋਈ ਇਸ ਨਾਲ ਕੋਈ ਬੰਦੇ ਦੀ, ਕੋਈ ਕਿੰਨੀ ਕੁ ਉਮਰ ਸੀ?
ਯਾ ਬੰਦੇ ਦੀ ਉਮਰ 70 ਸਾਲ ਹੋਣੀ ਹਾਂ, ਸਾਡੀ ਉਮਰ ਛੋਟੀ ਸਾਡੀ ਸੀ।
ਨਾਂ ਨੂੰ ਪਤਾ ਲੱਗਾ ਬੰਦੇ ਦਾ?
ਨਾਂ ਹੈਗਾ ਜੀ ਉਹਦਾ ਰਾਜ ਕੁਮਾਰ, ਪਿੰਡ ਕਾਲੇ ਪਿੰਡ ਦਾ। ਹਾਂਜੀ।
ਕਿੱਥੋਂ ਆ ਰਿਹਾ ਸੀ ਇਹ?
ਸਾਈਕਲ ਤੇ ਉਹ ਮਲ ਕਾਲਿਆ ਮੋਟਰ ਆ ਰਿਹਾ। ਹਾਂਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਵੀਡੀਓ?
ਤੇ ਸੀਸੀਟੀਵੀ ਜੋ ਤਾਂ ਵੇਖ ਹੀ ਲਿਆ ਤੇ ਸੀਸੀਟੀਵੀ ਦੇ ਸਾਡੇ ਤੇ ਮੈਂ ਥੋੜਾ ਉਹਲਾ ਦੇਖਦਾ, ਉਹਨਾਂ ਦੇ ਕਲੀਅਰ।
ਬੰਦੇ ਦਾ ਬਚਾਅ ਹੋਇਆ?
ਨਹੀਂ, ਪਤਾ ਮੌਕੇ ਤੇ ਦਿੱਤਾ, ਲੱਤ ਟੁੱਟ ਗਈ ਸੀ ਤੇ ਮੌਕੇ ਤੇ ਦਿੱਤਾ।
ਹਾਂਜੀ ਬਾਬਾ ਜੀ, ਕੀ ਨਾਂ ਜੀ?
ਗੁਰਚਰਨ ਸਿੰਘ।
ਗੁਰਜੰਟ ਸਿੰਘ ਜੀ, ਕੀ ਵੇਖਿਆ ਇੱਥੇ ਦੇ ਬਾਰੇ?
ਵੇਖਿਆ, ਅਸੀਂ ਬੈਠੇ ਹਾਂ ਇੱਥੇ ਦੋਨੇ ਜਣੇ ਆਪਣੇ ਕੁਰਸੀਆਂ ਦੇ ਪਰੇ ਨੂੰ ਮੂੰਹ ਕਰਕੇ ਬੈਠੇ ਹਾਂ, ਤੇ ਜਦੋਂ ਇੱਧਰ ਖੜਾਕ ਹੋਇਆ ਤੇ ਉਹਦੇ ਬਾਅਦ ਚ ਪਤਾ ਲੱਗਾ ਜਦੋਂ ਸਾਈਕਲ ਇੱਥੇ ਆਣ ਕੇ ਡਿੱਗਾ ਤੇ ਗੱਡੀ ਦੇ ਖਲੋਤੀ ਨਹੀਂ, ਨਾ ਉਹਨੇ ਬ੍ਰੇਕ ਹੀ ਲਾਈ ਕੋਈ, ਗੱਡੀ ਨਿਕਲ ਗਈ ਉਸੇ ਵੇਲੇ ਸਾਡੇ ਉੱਥੋਂ ਉੱਠਦੇ ਉੱਠਦੇ ਆਈ।
ਗੱਡੀ ਤੇਜ਼ ਸੀ?
ਬਹੁਤ ਤੇਜ਼ੀ ਤੇ ਮੁੜ ਕੇ ਖਲੋਤੀ ਨਹੀਂ, ਵੇਖੇ ਪਤਾ ਹੀ ਨਹੀਂ ਲੱਗਾ ਕਿਹੜੀ ਆ ਕਿਹੜੀ ਨਹੀਂ ਗੱਡੀ, ਉਹ ਗਾਂਹ ਨਿਕਲ ਗਈ ਮੁੜ ਕੇ।
ਬਾਬਾ ਜੋਤ ਦੀ ਗੱਡੀ ਮਾਰੀ ਹੈ
ਬੜੇ ਜ਼ੋਰ ਦੀ ਵੱਜੀ, ਉੱਥੋਂ ਚੁੱਕਿਆ ਇੱਥੇ ਡਿੱਗਾ ਆਣ ਕੇ।
ਕੋਈ ਪਛਾਣ ਹੋਈ ਬੰਦੇ ਦੀ?
ਨਾ ਨਾ, ਪਛਾਣ ਨਹੀਂ ਬੰਦੇ ਦੀ।
ਕਿੱਥੋਂ ਦਾ ਪਤਾ ਲੱਗਾ ਰਾਜਕੁਮਾਰ ਜੀ?
ਉਹਦੇ ਕਾਲਿਆਂ ਦਾ ਐਡਰੈਸ ਲੱਗ ਪਿਆ ਨਾ ਇੱਥੋਂ ਆਧਾਰ ਕਾਰਡ ਤੋਂ, ਤਾਂ ਫਿਰ ਉਹਨੂੰ ਫੋਨ ਕੀਤਾ ਮੈਨੇਜਰ ਸਾਹਿਬ ਨੇ ਤੇ ਮੈਨੇਜਰ ਸਾਹਿਬ ਦੀ ਗੱਡੀ 'ਚ ਹੀ ਉਹ ਲਿਖੇ ਗਿਆ ਮੁੜ ਕੇ।
ਦਾ ਕਰ ਹਫਤਾ ਖੜੇ ਡੈਡ ਹੋ ਗਿਆ?
ਹਾਂਜੀ, ਇੱਥੇ ਹੀ ਡੈੱਡ ਹੋ ਗਏ, ਉੱਥੇ ਕਿੱਥੇ ਖੜਿਆ ਜੀ, ਇੱਥੇ ਮੌਕੇ ਤੇ ਹੀ ਸਾਹ ਨਹੀਂ ਉਹਦਾ।
ਮੌਕੇ ਤੇ
ਤੁਹਾਡਾ ਹਰਪ੍ਰੀਤ ਜੀ, ਕੀ ਦੇਖਿਆ ਤੁਸੀਂ ਮੌਕੇ ਦੇ ਬਾਰੇ?
ਮੇਰਾ ਹਰਪ੍ਰੀਤ ਹੈ ਜੀ ਨਾਮ। ਇਹ ਮੌਕੇ ਤੋਂ ਨਾ ਮੈਂ ਤੇ ਅੰਦਰ ਸੀ, ਜਦੋਂ ਇਹ ਬਾਹਰ ਨਿਕਲੇ ਨਾ ਉੱਥੋਂ ਇੱਕ ਗੱਡੀ ਆਈ ਬਹੁਤ ਬਹੁਤ ਤੇਜ਼ ਚੁਗਾਵੇਂ ਵਾਲੀ ਸਾਈਡ ਤੋਂ ਤੇ ਟਰਨ ਕਰਦੇ ਪਏ ਸੀ, ਮੈਨੂੰ ਲੱਗਦਾ ਕਿ ਗੱਡੀ ਨੇ ਬਹੁਤ ਜ਼ੋਰ ਦੀ ਹਿੱਟ ਕੀਤਾ ਇਹਨਾਂ ਨੂੰ ਤੇ ਉਹਦੇ ਕਾਰਨ ਹੀ ਮੈਨੂੰ ਲੱਗਦਾ ਉਹ ਸੱਟ ਸੁੱਟ ਲੱਗੀ ਇਹਨਾਂ ਨੂੰ।
ਅੱਛਾ ਹੂੰ
ਕੋਈ ਗੱਡੀ ਦੀ ਪਛਾਣ ਹੋਈ ਹੈ
ਤੇ ਤੁਹਾਡੇ ਵੱਲੋਂ ਜੋ
ਇਹ ਕਾਲੇ ਘਣਪੁਰ ਦੇ ਹੈਗੇ ਨੇ, ਘਣਪੁਰ ਕਾਲੇ ਰਹਿੰਦੇ ਨੇ ਤੇ ਪਰ ਜਦੋਂ ਹੁਣ ਅਸੀਂ ਹਸਪੀਟਲ ਲੈ ਕੇ ਗਏ ਹਾਂ ਉਦੋਂ ਡਾਕਟਰਾਂ ਨੇ ਡਿਕਲੇਅਰ ਕਰਤਾ ਸੀ ਕਿ ਡੈਥ ਹੋ ਗਈ ਇਹਨਾਂ ਦੀ ਔਨ the spot ਹੀ।
ਹੂੰ
ਕਿ ਗੱਡੀ ਦੀ ਪਛਾਣ ਹੋਈ ਗਈ
ਗੱਡੀ ਦੀ
ਗੱਡੀ ਦੀ ਨਹੀਂ, ਉਹ ਸੀਸੀਟੀਵੀ ਦੇਖ ਰਹੇ ਨੇ, ਸੀਸੀਟੀਵੀ 'ਚ ਹੋਣਾ ਪੁਲਿਸ ਆਈ ਆ, ਉਹ ਦੇਖੇਗੀ ਆਪਣੀ ਜੋ ਫਰਦਰ ਇਨਵੈਸਟੀਗੇਸ਼ਨ ਕਰਨਗੇ ਉਹ ਕਿ ਕੀ ਹੈਗਾ ਆ ਸੀਸੀਟੀਵੀ ਦਾ ਚੈੱਕ ਕਰਕੇ, ਪਰ ਗੱਡੀ ਹਜੇ ਟਰੇਸ ਨਹੀਂ ਹੋਈ।
ਕਿੰਨੇ ਵਜੇ ਦਾ ਵਾਕਿਆ ਸੀ ਇਹ?
ਇਹ ਹੋਣਾ 11 ਕੁ ਵਜੇ ਦਾ, 10:30 11 ਵਜੇ।
ਕੀ ਲੱਗਦਾ ਜਿਹੜੇ ਕੱਟ ਛੋਟੇ ਛੋਟੇ ਕੱਢੇ ਆ ਫੁੱਟਪਾਥ ਦੇ ਵਿੱਚ ਨਹੀਂ ਹੋਣੇ ਚਾਹੀਦੇ?
ਨਹੀਂ, ਬਿਲਕੁਲ ਨਹੀਂ ਹੋਣੇ ਚਾਹੀਦੇ ਜੀ, ਜਾਂ ਤੇ ਉੱਥੇ ਕੋਈ ਨਾ ਕੋਈ ਸਾਈਨ ਬੋਰਡ ਲੱਗਾ ਹੋਣਾ ਚਾਹੀਦਾ ਜਿਹਦੇ ਨਾਲ ਲੋਕੀ ਅਲਰਟ ਰਹਿਣ ਵੀ ਜਿੱਥੋਂ ਮੁੜਨਾ ਆ ਜਾਂ ਨਹੀਂ ਮੁੜਨਾ ਆ।
ਲੇਕਿਨ ਉਹ ਕੱਟ ਨਜਾਇਜ਼ ਲੱਗ ਰਿਹਾ ਜੀ।
ਨਹੀਂ, ਨਜਾਇਜ਼ ਹੈਗਾ ਜੀ, ਵੇਖੋ ਉਹਨੂੰ ਕਵਰ ਵੀ ਨਹੀਂ ਕੀਤਾ ਗਿਆ ਪਰ ਇਹ ਆ ਕਿ ਕੱਲ ਨੂੰ ਹੁਣ ਗਵਰਨਮੈਂਟ ਨੂੰ ਜਾਂ ਕਾਰਪੋਰੇਸ਼ਨ ਨੂੰ ਚਾਹੀਦਾ ਜਾਂ ਤੇ ਉੱਥੇ ਉਹ ਰਿਫਲੈਕਟਰ ਲਾਉਣ ਵੀ ਇੱਥੋਂ ਨਾ ਟਰਨ ਕੀਤਾ ਜਾਵੇ।
ਹੂੰ ਹੂੰ ਹੂੰ
ਪਰ ਜਾਨ ਤੇ ਚਲੋ ਚਲ ਗਈ ਇੱਕ ਬੰਦੇ ਦੀ, ਹੁਣ ਕੀ ਕਰ ਸਕਦੇ ਹਾਂਜੀ ਹਾਂਜੀ, ਪੁਲਿਸ ਮੌਕੇ ਤੇ ਹੀ ਆ, ਪਰਿਵਾਰ ਵਾਲੇ ਵੀ ਹੈਗੇ ਨੇ ਜੀ।
ਪਰਿਵਾਰ ਵਾਲੇ ਆਏ ਪੁਲਿਸ ਆਈ ਮੌਕੇ ਤੇ ਸਰ, ਕੀ ਸੂਚਨਾ ਮਿਲੀ ਤੁਹਾਨੂੰ ਜਿਹੜਾ ਐਕਸੀਡੈਂਟ ਹੋਇਆ ਪਿੰਡ ਮਾਨਾ ਜਾਏ
ਤੇ ਰਾਜਕੁਮਾਰ ਹੈ ਸਾਨੂੰ ਬਸੰਤ ਰਾਮ ਪਿੰਡ ਕਾਲਿਆਂ ਦਾ।
ਅੱਛਾ।
ਇਹਦਾ ਐਕਸੀਡੈਂਟ ਕਰਕੇ ਹੁਣ ਆਏ ਇਹਦੇ ਵਾਪਸ ਆਏ ਆ ਇਹਦੀ ਡੈਥ ਹੋ ਚੁੱਕੀ ਆ। ਹੁਣ ਕਾਰ ਬਾਕੀ ਕਾਰਵਾਈ ਅਸੀਂ ਕਰਦੇ ਆ ਜੋ ਵੀ ਇਹਦਾ ਕਰਨਾ ਹਾਂਜੀ।
ਕੋਈ ਸੀਸੀਟੀਵੀ ਆਈ ਸਾਹਮਣੇ ਜੀ? ਸੀਸੀਟੀਵੀ ਆਈ ਕੋਈ ਸਾਹਮਣੇ?
ਨਹੀਂ, ਹੁਣ ਚ- ਚ- ਖਿਆਲ ਦੇ ਚੈੱਕ ਕਰਦੇ ਪਏ ਵੀ ਕੀ ਕੀ ਹਿਸਾਬ ਦਾ ਹੁੰਦਾ ਗੱਡੀ ਦਾ।
ਅੱਛਾ ਜੀ। ਤੇ ਪਰਿਵਾਰ ਪਰਿਵਾਰ ਵਾਲੇ ਕੀ ਕਹਿ ਰਹੇ ਆ?
ਪਰਿਵਾਰ ਵਾਲੇ ਕੋਈ ਕਹਿੰਦੇ ਦੱਸਦੇ ਆ ਜੇ ਅਜੇ ਸਾਨੂੰ ਕੋਈ ਦੱਸਿਆ ਨਹੀਂ। ਜੋ ਦੱਸਦੇ ਜੋ ਵੀ ਦੱਸਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਪਰਿਵਾਰਕ ਮੈਂਬਰ ਆ ਗਏ ਮੌਕੇ ਤੇ?
ਅਜੇ ਆਏ ਤਾਂ ਬੇਟਾ ਆਇਆ ਤਾਂ ਦੂਜੇ ਆਏ ਨੇ।
ਉਹ ਤੁਹਾਡੇ ਵੱਲੋਂ ਕੀ ਬਣਦੀ ਕਾਰਵਾਈ ਕੀਤੀ ਗਈ?
ਹੁਣ ਇਹਨਾਂ ਦੇ ਬਿਆਨਾਂ ਦੇ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ ਜੋ ਬਿਆਨ ਲਿਖਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਠੀਕ ਹੈ।